ਕਿਨਨ ਖਲੀਲ ਜਬਰਾਨ ਨੇ ਆਪਣੇ ਕਹਾਣੀਆਂ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਲਿਖੀ ਹੈ ਔਰ ਕਹਾਣੀ ਹੈ ਮੇਰਾ ਸੁਪਨਾ ਕਦੀ ਕਦੀ ਐਸਾ ਵੀ ਦੇਖਦੇ ਹਾਂ ਕਿ ਵਸਤੁਕਤਾ ਵੀ ਸੁਪਨਾ ਹੁੰਦੀ ਹੈ ਔਰ ਕਦੀ ਕਦੀ ਐਸਾ ਵੀ ਹੁੰਦਾ ਹੈ ਕਿ ਸੁਪਨਾ ਵੀ ਵਸਤੁਕਤਾ ਹੁੰਦੀ ਹੈ ਹਕੀਕਤ ਆਉਂਦੀ ਹੈ خلیل جبران اپنا ایک سپنا لکھتا ہے کہ سپنے چ میں کی دیکھتا ایک بہت وڈی ویبا یاترہ کئی صبح سب ہستیاں دی نکل رہی ہے بڑا وڈا جلوس پہلے مہان بھاو پالکیچ بیٹھے نے می ਇਪਾਲ ਕੀ ਸੈਂਕੜੇ ਮਨੁੱਖਾਂ ਨੇ ਚੁੱਕੀ ਹੋਈ ਹੈ ਅੱਗੇ ਹਜ਼ਾਰਾਂ ਪਿੱਛੇ ਹਜ਼ਾਰਾਂ ਢੋਲ ḍamatte ਪੂਜਾ ਪ੍ਰਤੀਸ਼ਟਾ ਫੁੱਲਾਂ ਦੀ ਵਰਖਾ ਇਹ ਕਹਿੰਦਾ ਸੁਪਨੇ 'ਚ ਹੀ ਮੈਂ ਪੁੱਛਿਆ ਇਹ ਕੌਣ ਇਹ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ ਕੌਣ ਨੇ ਜਿਨ੍ਹਾਂ ਦੇ ਉਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੰਬੀ ਡੰਡਾ ਉਤ ਕਰ ਰਹੇ ਨੇ ਸਾਰਿਆਂ ਨੇ ਦੱਸਿਆ ਇਹ موسی ਨੇ ਪੈਗੰਬਰੀ ਪੁਰਸ਼ ਨੇ ਲੰਗਈਏ ਸਵਾਰੀ ਦੂਸਰੀ ਆ ਰਹੀ ਹੈ ਇਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਭੀੜ ਬੜਾ ਇਕੱਠ बड़े सजदे बड़ी सुगंध खिलेरी जा रही है पुष्प दी वरखा हो रही है पुछया ए कौन ईसा ने ए ईसा है लेकिन ये जुलूस से बहुत बड़ा है और आ रही है तीसरी सवारी बहुत बड़ी مخلوق बार-बार सजदे ਬਾਰ ਬਾਰ ਜੈਕਾਰਿਆਂ ਦੀ ਧੁਨ ਬਾਰ ਬਾਰ ਨਮਸਕਾਰ ਸਲਾਮ ਚਾਰੋਂ ਪਾਸੇ ਅਤਰ ਫੁਲੇਲ ਛਿੜਕਿਆ ਜਾ ਰਿਹਾ ਹੈ ਔਰ हीरे मोती तक भी निछावर कीते जा रहे ने पूछया ए कौन ए इस्लाम दे बानी मोहम्मद साहब نے oh, پھر سواری لنگی بڑی بھاری پیٹ بڑا سندر رت بڑے خوبصورت کوڑے. اور بڑی شنگاری ہوئی ہے بگی لنگ گیا جد اے جلوس ایک ہور سواری آ رہی ہے نہ اگے بھیڑ نہ پچھے بھیڑ نہ کوئی سجدے ਨਾ ਪੁਸ਼ਪਮਾਲਾ ਨਾ ਫੁੱਲਾਂ ਦੀ ਵਰਖਾ ਨਾ ਅਤਰ ਫੇਲ ਦਾ ਛਿੜਕਣਾ ਪਾਲਕੀ ਦੇ ਵਿੱਚ ਬੈਠੀ ਤੇ ਕੋਈ ਰੋਹਾਨੀ ਰੂਹ ਹੈ ਉਸ ਦਾ ਦੇਖਣਾ ਪ੍ਰਭਾਵਿਤ ਕਰਦਾ ਹੈ ਉਸ ਦੀ ਹੋਂਦ ਮੁਤਾਸਰ ਕਰਦੀ ਹੈ ਪਰ ਅੱਗੇ ਵੀ ਕੋਈ ਨਹੀਂ ਪਿੱਛੇ ਵੀ ਕੋਈ ਨਹੀਂ ਦੋ ਚਾਰ ਮਨੁੱਖਾਂ ਨੇ ਇੱਕ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ खलील जिब्रान ਦਾ ਲੇਖਕ ਪੁੱਛ ਕਰਦਾ ਹੈ ਇਹ kaun ਮਹਾਨ ਭਾਵ ਨੇ ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ ਜਜ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ ਨਾ ਅੱਗੇ ਨਾ ਪਿੱਛੇ ਇਹ kaun ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ اے خدا ہے اک کھل گئی خریل جبران دی اور ایک میں سپنا لکھن تے مجبوراں خدا نال کوئی نہیں کوئی نہیں کوئی نہیں اے گل وکری ہے خدا سارے نال ہے سارا نال ہے, ہے. اس نال کوئی بھی نہیں کوئی بھی نہیں کوئی بھی نہیں ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ ਤੇ ਜੋ ਆਪਣਾ ਖੁਦਾ ਬਣਾਇਆ ਉਹ ਤੇ ਖੁਦਾ ਦੇ ਵਿਚਕਾਰ ਇੱਕ دیوار ਹੈ। ਔਰ ਇਹਨਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ ਔਰ ਇਹਨਾਂ ਤਮਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਹਨਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ। ਹਵਾ جو دکھائی دے رہے ہوا جو پربھاوت بھی کرے ہوا جس دی گرفت ہے لیکن پھر بھی دی گرفت نہ نے کہا مایا پربھاوت کر رہی ہے مایا دے انت روپ لیکن شخر دے روپ تو آرمبھ کرتے ہیں دھن گروہ ارجن دیو جی مہاراج اپنے بول مایا چرم اشت مت باندھے برما رہیے مایا اچھایا دیوار بن کے کھڑی ہو گئی ہے پرتھم تشٹ کوئی خدا نال نہیں کوئی نال نہیں کوئی اوتار کوئی پیغمبر نال ہے کوئی منک نال نہیں ہے کوئی منک خدا نہیں ہے اور سارا آن درستے انہوں نے اشٹ دیوار بن کے کھڑے نے اس بعد پروار دی دیوار ہے دی دیوار ہے دی دیوار ہے پتی دی دیوار ہے پتنی دی جو ہے دیوار ہے, دی ہے، بچیاں دی دیوار ہے اور اے دیواراں پھر ودیاں نے ودی نے اگاں دھن دی, دی دیوار ہے پروتا دی دیوار ہے ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ ਔਰ ਇਹ ਦੀਵਾਰ ਅੱਥਾ ਨਾਲ ਨਹੀਂ ਟੁੱਟਦੀ ਸਿਰ ਦੇ ਧੱਕੇ ਨਾਲ ਟੁੱਟਦੀ ਹੈ ਕੌਣ ਸਿਰ ਤੋੜਾ ਹੈ ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ ਕੌਣ ਸਿਰ ਅੱਗੇ ਕਰੇ ਜੋ ਹੀ ਦੀਵਾਰ ਨਾਲ ਸਿਰ ਮਾਰੇ ਸਹਿਦ ਇਸੇ ਨੂੰ ਸਜਦਾ ਕਹਿੰਦੇ ਨੇ ਖੁਦਾ ਨੂੰ ਸਜਦਾ ਹੋ ਗਿਆ ਹੈ ਪ੍ਰਮਾਤਮਾ ਨੂੰ ਮੱਥਾ ਟੇਕਿਆ ਗਿਆ ਹੈ ਗੁਰੂ ਨੂੰ ਮੱਥਾ ਟੇਕਿਆ ਗਿਆ ਕੋਈ ਸ਼ਰਮਾਰੇ ਟੁੱਟੇਗੀ ਦੀਵਾਰ ਟੁੱਟੇਗਾ ਇਸ ਦਾ ਸਿਰ ਦੀਵਾਰ ਟੁੱਟੇਗੀ ਇਹਦਾ ਸਿਰ ਟੁੱਟੇਗਾ ਔਰ ਇਸ ਦੇ ਸਿਰ ਦੇ ਚੋਏ ਨਿਕਲੇਗਾ ਪ੍ਰਮਾਤਮਾ ਇਹਦੇ ਸਿਰ ਦੇ ਚੋਏ ਨਿਕਲੇਗਾ ਖੁਦਾ ਐਸਾ ਵੀ ਹੋਇਆ ਹੈ ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ اس دیوار نو کوشش کی تھی ہے. نے سر اگے کی, تا, کسے نے سینہ اگے کی تا, کسے نے اپنا دماغ اگتا کسی نے اپنا دل اگتا تو ہے ایک ایسی اتحاسک گا تھا ہنومان نے لگ دا ہے اے دیوار لازمی سینے نال توڑی ہے سر نال نہیں ਇਜਕੈਲ ਉਸ ਸਿਰ ਤੇ ਵਿਚਾਰੇ ਕੋਲ ਹੈ ਹੀ ਨਹੀਂ ਸੀ ਜੰਗਲ ਦੇ ਚ ਰਹਿਣ ਵਾਲਾ ਵਾਨਰ ਬਹੁਤ ਸੱਬੇ ਨਹੀਂ ਹੋ ਸਕਦਾ ਸੁਸિક્ષਤ ਨਹੀਂ ਹੋ ਸਕਦਾ ਬਹੁਤ ਵੱਡੀ تعلیم ਇਸ ਕੋਲ ਨਹੀਂ ਹੋ ਸਕਦੀ ਆਖਿਰ ਜੰਗਲ ਦੇ ਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ ਲੇਕਿਨ ਸੀਨਾ ਤੇ ਸੀ ਉਸ ਦੇ ਕੋਲ ਦਿਲ ਧੜਕਦਾ ਹੋਇਆ ਤੇ ਸੀ ਉਸ ਦੇ ਜਜ਼ਵਾਤ ਵੀ ਸਨ ਸੰਬੰਧ ਜੋੜਨ ਦੀ ਜਾਂਚ ਵੀ ਸੀ ਸੀਨਾ ਅੱਗੇ ਕੀਤਾ ਹੈ ਇੱਕ ਮਿੱਥ ਹੈ ਅਯੁੱਧਿਆ ਦੇ ਵਿੱਚ ਸ਼੍ਰੀ ਸੀਤਾ ਨੇ ਆਪਣੇ ਗਲ ਚੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ ਹਨੂਮਾਨ ਦੀ ਪ੍ਰਸੰਤਾ ਲੈਣ ਦੀ ਕੋਸ਼ਿਸ਼ ਲੇਕਿਨ ਇਹ 12 ਦੋ ਪੱਥਰ ਚੁੱਕ ਲਿਆ ਆਇਆ ਵੱਡੇ ਵੱਡੇ ਹਾਰ ਦੇ ਚੋਂ ਮੋਤੀ ਕੱਢਦਾ ਹੈ تھلے تے تکھد ہے تو دے پتھر دی سٹ نال توڑ دا ہے تین چار موتی ٹوٹے نے سیتا دی آخر گوار دوار رہا وانر دا وانر رہا ایک ہی کر رہے ہو قیمتی موتی کیوں توڑ رہے ہو دیکھ ہیں رام ہے کہ نہیں رام ہے کہ نہیں ਰਾਮ ਜੜ ਦੇਚ ਨਹੀਂ ਹੁੰਦਾ ਮੋਤੀ ਜੜ ਨੇ ਮਾਲਾ ਚੁੱਕ ਕੇ ਪਰੇ ਸੁਟੇ ਜਦ ਜੜ ਦੇਚ ਰਾਮ ਹੀ ਨਹੀਂ ਤਾਂ ਮੈਂ ਫਿਰ ਜੜ ਚੀਜ਼ ਨੂੰ ਕੀ ਕਰਾਂ ਸੀਤਾ ਪੜੀ ਲਿਖੀ ਸੁਸ਼ਿਕਤ ਸਭੇ ਤਾਲੀਮ ਯਾਫਤਾ ਕਹਿ ਦਿੱਤਾ ਹਨਵੰਤ ਇਹ ਸ਼ਰੀਰ ਵੀ ਜੜ ਹੈ ਪੰਨੇ ਦੇ ਪੰਨੇ ਤਤ ਜੜ ਨੇ ਕਿਉਂ ਰਖੇ ਹੈ ਇਸ ਨੂੰ ਵੀ ਤੋੜ ਇਸ ਨੂੰ ਵੀ ਤੋੜ ਅਗਰੇ ਇਸ ਵਿੱਚ ਰਾਮ ਨਹੀਂ ਤਾਂ ਕਿਉਂ ਰੱਖਿਆ ਹੈ ਹਨੂਮੰਦ ਕਹਿੰਦੇ ਨੇ ਇਸ ਵਾਸਤੇ ਰੱਖਿਆ ਮੇਰਾ ਭਰੋਸਾ ਇਸ ਵਿੱਚ ਰਾਮ ਹੈ ਅਗਰ ਨਹੀਂ ਤਾਂ ਮੈਂ ਫਿਰ ਇਸ ਨੂੰ ਵੀ ਰੱਖਣ ਨੂੰ ਤਿਆਰ ਨਹੀਂ ਚੀਰੇ ਆ ਉਸਨੇ ਆਪਣਾ ਸੀਨਾ ਕਹਿੰਦੇ ਨੇ ਖੂਨ ਦੀ ਧਾਰ ਦੇ ਵਿੱਚ ਰਾਮ ਨਾਮ ਦੀ ਧੁਨ ਸੀ ਰਾਮ ਦੀ ਆਵਾਜ਼ ਸੀ ਦੇ ਜੋਕੇ ਸੀਤਾ ਦਾ ਇਥੇ ਕੋਈ ਆਪਣਾ ਸੀਨਾ ਚੀਰੇ ਰਾਮ ਪ੍ਰਗਟ ਹੋਵੇਗਾ ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ ਤੋੜੇ ਖੁਦਾ ਪ੍ਰਗਟ ਹੋਵੇਗਾ ਪ੍ਰਭੂ ਪ੍ਰਗਟ ਹੋਵੇਗਾ ਲੋਕੀ ਆਪਣਾ ਸਿਰ بچਾਉਂਦੇ ਨੇ ਆਪਣਾ ਸੀਨਾ بچਾਉਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ ਬੇਸਿਰ ਦੇ ਹੋ ਜਾਂਦੇ ਨੇ ਜ਼ਿੰਦਗੀ ਅਕਾਰਤ ਚਲੀ ਜਾਂਦੀ ਹੈ ਵਿਰਥ ਚਲੀ ਜਾਂਦੀ ਹੈ ਕਾਸ਼ ਸਿਰ ਅੱਗੇ ਕਰਨ ਸਰਦਾਰ ਬਣ ਜਾ। ਵਾਖੇ ਉਹਨਾਂ ਕੋਲ ਸਿਰ ਹੁੰਦਾ ਹੈ ਜੋ ਸਿਰ ਅੱਗੇ ਕਰਦੇ ਨੇ ਔਰ ਸਿਰ ਨੂੰ ਹੀ ਫੋੜ ਕੇ ਵਿੱਚੋਂ ਗੁਰੂ ਨੂੰ ਪ੍ਰਗਟ ਕਰਦੇ ਨੇ ਵਾਹਿਗੁਰੂ ਦੀ ਧੰਨ ਨੂੰ ਪ੍ਰਗਟ ਕਰਦੇ ਨੇ ਉਸ ਦੇ ਪ੍ਰਕਾਸ਼ ਨੂੰ ਪ੍ਰਗਟ ਕਰਦੇ ਨੇ ਕੋਈ ਆਪਣਾ ਦਿਲ ਅੱਗੇ ਕਰਦਾ ਹੈ ਦੁਨੀਆ ਵਿੱਚ ਅਗਰ ਧਰਮ ਦੀ ਕੋਈ ਸਾਧਨਾ ਹੈ ਤਾਂ ਦਿਲ ਤੇ ਖੜੀ ਹੈ یا دماغ کھڑی ہے اس تو علاوہ کسی تے عبادت نہیں کھڑی نہ پیراں تے نہ تے اے کھڑی کڑیے دل تھے. اے تڑیے دماغ تے کوئی اپنا سر اگے کرے کوئی اپنا سینہ اگے کرے